ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੋਬ ਪੁਆਇੰਟ ਪੰਜਾਬ ਦੇ ਉੱਤੇ। ਤੇ ਅੱਜ ਆਪਾਂ ਗੱਲ ਕਰਾਂਗੇ Punjab Police Constable ਦੇ ਉਹਨਾਂ ਉਮੀਦਵਾਰਾਂ ਬਾਰੇ ਜਿਹੜੇ ਕਈ ਸਾਲਾਂ ਤੋਂ ਜਿਹੜੇ ਹੈਗੇ 2 ਜਾਂ 3 ਸਾਲਾਂ ਤੋਂ, ਪਿਛਲੇ 2-3 ਸਾਲਾਂ ਤੋਂ ਤਿਆਰੀ ਕਰ ਰਹੇ ਨੇ ਤੇ ਹਰ ਹਰ ਵਾਰ ਜਿਹੜਾ ਹੈਗਾ 1 ਜਾਂ 2 ਮਾਰਕਸ ਤੋਂ ਰਹਿ ਜਾਂਦੇ ਨੇ, ਜਾਂ ਹੁਣ ਜਿਹੜੇ ਬੱਚੇ ਪਹਿਲੀ ਵਾਰ Punjab Police Constable ਦੀ ਤਿਆਰੀ ਕਰਨਗੇ ਜਾਂ ਪੰਜਾਬ ਦੇ ਹੋਰ ਪੇਪਰਾਂ ਦੀ ਵੀ ਤਿਆਰੀ ਕਰਨਗੇ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਕਿ ਉਹ ਪਹਿਲੀ ਵਾਰ 'ਚ ਕਿਵੇਂ Selection ਲੈ ਸਕਦੇ ਨੇ, ਜਾਂ ਤੁਸੀਂ ਅਗਰ ਪਿਛਲੇ ਪੇਪਰਾਂ 'ਚੋਂ 1 ਜਾਂ 2 ਮਾਰਕਸ ਤੋਂ ਰਹਿ ਰਹੇ ਹੋ ਤਾਂ ਤੁਹਾਡੀਆਂ ਕੀ ਕੀ ਗਲਤੀਆਂ ਨੇ, ਤੁਸੀਂ ਕਿਹੜੇ ਕਿਹੜੇ ਜਿਹੜੇ ਹੈਗੇ ਸੋਰਸ ਫੋਲੋ ਕਰ ਰਹੇ ਹੋ, ਜਾਂ ਤੁਹਾਡਾ ਸ਼ਡਿਊਲ ਕੀ ਆ। ਮੇ ਵੀ ਹੋ ਸਕਦਾ ਤੁਹਾਡਾ ਕੋਈ ਕਾਰਨ ਹੋਵੇ ਜਿਹੜਾ ਤੁਹਾਨੂੰ Selection ਨਹੀਂ ਮਿਲ ਰਹੀ, ਤੁਸੀਂ ਸ਼ਡਿਊਲ ਕੋਈ ਮਤਲਬ ਚੰਗੇ ਤਰੀਕੇ ਨਾਲ ਨਾ ਬਣਾਇਆ ਹੋਵੇ, ਇਹ ਚੀਜ਼ਾਂ ਬਾਰੇ। ਅਤੇ ਹੁਣ ਜਿਹੜਾ ਜੇਲ੍ਹ ਵਾਰਡਨ ਦੀ ਕੱਲ੍ਹ ਫੀਸ ਮਤਲਬ ਕਿ ਸਬਮਿਟ ਹੋ ਚੁੱਕੀ ਸੀ, ਕੱਲ੍ਹ ਲਾਸਟ ਡੇਟ ਸੀ ਜੇਲ੍ਹ ਵਾਰਡਨ ਦੀ ਵੀ, ਠੀਕ ਹੈ। ਜਿਹੜੀ Punjab Police Constable ਦੀ 2026 ਦੀ ਅਸਾਮੀ ਹੈ, ਉਹ ਹੁਣ ਆਪਣੀ ਜਨਵਰੀ ਫਰਵਰੀ ਦੇ ਵਿੱਚ ਆਉਣੀ ਆ ਅਤੇ ਉਹਦਾ ਅੱਗੇ ਜਾ ਕੇ ਅਪ੍ਰੈਲ ਮਈ ਦੇ ਵਿੱਚ ਹੋਣਾ ਪੇਪਰ। ਆਪਾਂ ਹੁਣ ਸਾਰੀਆਂ ਉਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਕਿ ਹੁਣ ਤੁਸੀਂ ਜੇਲ੍ਹ ਵਾਰਡਨ ਦਾ ਜਿਹੜਾ ਘੱਟੋ ਘੱਟ ਤੁਸੀਂ 3 ਮਹੀਨਿਆਂ ਦਾ ਟਾਈਮ ਮੰਨ ਕੇ ਚੱਲੋ ਕਿ 3 ਮਹੀਨਿਆਂ ਦੇ ਵਿੱਚ ਵਿੱਚ ਜੇਲ੍ਹ ਵਾਰਡਨ ਦੇ ਜਿਹੜਾ ਪੇਪਰ ਦੀ ਤਿਆਰੀ ਕਿਵੇਂ ਕਰਨੀ ਹੈ ਅਤੇ ਫਾਈਨਲ Selection ਕਿਵੇਂ ਲੈਣੀ ਆ, ਠੀਕ ਹੈ। ਕਿਉਂਕਿ ਇਹ ਜਿਹੜਾ ਹੈਗਾ ਤੁਹਾਡਾ ਆਖਰੀ ਮੌਕਾ ਵੀ ਹੋ ਸਕਦਾ ਹੈ। ਮੇ ਵੀ ਹੁਣ 2026 'ਚ ਇਹ ਤੋਂ ਬਾਅਦ ਆਪਣੀਆਂ ਜਿਹੜੀਆਂ 27 ਦੇ ਵਿੱਚ ਇਲੈਕਸ਼ਨਸ ਆ ਜਾਣਗੀਆਂ, ਕਿ ਆਪਾਂ ਨੂੰ ਸਰਕਾਰਾਂ ਬਾਰੇ ਕੁਛ ਨਹੀਂ ਪਤਾ ਕੀ ਹੋਣਾ ਕਿ ਕੀ ਨਹੀਂ। ਤਾਂ ਕਿਉਂ ਨਾ ਇਹ ਹੋਵੇ ਕਿ ਤੁਸੀਂ ਜਿਹੜਾ 2026 ਦੇ ਵਿੱਚ 1746 ਪੋਸਟਾਂ ਆਉਣੀਆਂ ਨੇ Punjab Police Constable ਦੀਆਂ, ਤੁਸੀਂ ਆਪਣਾ ਸੁਪਨਾ ਪੂਰਾ ਕਰੋ ਅਤੇ 1746 ਦੇ ਵਿੱਚੋਂ ਇੱਕ ਸੀਟ ਤੁਸੀਂ ਆਪਣੇ ਲਈ ਹੈਗਾ ਜਿਹੜੀ ਰਿਕੁਆਇਰ ਆਪਦੀ ਜਿਹੜੀ ਹੈਗੀ ਆ ਮਤਲਬ ਕਿ ਸੀਟ ਰੋਕ ਲਓ, ਠੀਕ ਹੈ। ਹੁਣ ਆਪਾਂ ਜਿਹੜੇ ਮੈਂ ਤੁਹਾਨੂੰ ਸੋਰਸ ਦੱਸਣ ਜਾ ਰਿਹਾ ਅੱਜ, ਜਿਹੜੇ ਬਿਲਕੁਲ ਬੱਚੇ ਫ੍ਰੀ ਆਫ ਕੋਸਟ ਪੜ੍ਹਨਾ ਚਾਹੁੰਦੇ ਨੇ, ਜਿਹੜੇ ਕੋਈ ਕੋਰਸ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਆਪਾਂ ਜਿਹੜੇ ਇਹੋ ਜਿਹੇ ਅੱਜ ਸੋਰਸ ਲੈ ਕੇ ਆਏ ਹਾਂ ਕਿ ਤੁਸੀਂ ਬਿਲਕੁਲ ਫ੍ਰੀ ਆਫ ਕੋਸਟ ਕਿੱਥੋਂ ਬਿਨਾਂ ਕੋਈ ਕੋਰਸ ਪਰਚੇਜ ਕਰੇ, ਬਿਨਾਂ ਕੋਈ ਬੁੱਕਸ ਤੋਂ ਮਤਲਬ ਕਿ ਫੋਲੋ ਕਰੇ, ਤੁਸੀਂ ਉੱਥੋਂ ਜਿਹੜਾ ਹੈਗਾ ਡਾਇਰੈਕਟਲੀ ਆਪਦਾ ਜਿਹੜਾ ਹੈਗਾ ਸਿਲੇਬਸ ਕੰਪਲੀਟ ਕਰ ਸਕਦੇ ਹੋ ਤੁਸੀਂ। ਅਤੇ ਤੁਸੀਂ ਆਪਣੀ ਮਿਹਨਤ ਨਾਲ ਜਿਹੜਾ ਹੈਗਾ ਆਪਦੇ ਪੜ੍ਹਨ ਦੇ ਤਰੀਕੇ ਨਾਲ, ਆਪਦੇ ਹਾਰਡ ਵਰਕ ਨਾਲ ਤੁਸੀਂ Selection ਲੈ ਸਕਦੇ ਹੋ ਬਿਲਕੁਲ ਫ੍ਰੀ ਆਫ ਕੋਸਟ। ਕੋਈ ਤੁਹਾਨੂੰ ਟੈਸਟ ਸੀਰੀਜ਼ਾਂ ਲਾਉਣ ਦੀ ਲੋੜ ਨਹੀਂ, ਠੀਕ ਹੈ, ਕੋਈ ਤੁਹਾਨੂੰ ਬੁੱਕਸ ਲੈਣ ਦੀ ਲੋੜ ਨਹੀਂ, ਕੋਈ ਤੁਹਾਨੂੰ ਕਿਸੇ ਵੀ ਜਿਹੜਾ ਹੈਗਾ ਮਤਲਬ ਕਿ ਇੰਸਟੀਟਿਊਟ ਤੋਂ ਜਾਂ ਅਕੈਡਮੀ ਤੋਂ ਕੋਰਸ ਲੈਣ ਦੀ ਲੋੜ ਨਹੀਂ। ਹੁਣ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਰੰਟ ਅਫੇਅਰਸ ਬਾਰੇ, ਠੀਕ ਹੈ। ਹਰੇਕ ਪੇਪਰ 'ਚ ਕਰੰਟ ਅਫੇਅਰ ਦੀ ਵੇਟੇਜ ਹੁੰਦੀ ਆ ਬਹੁਤ ਜ਼ਿਆਦਾ। ਤੁਸੀਂ ਮੰਨ ਕੇ ਚੱਲੋ ਆਪਾਂ ਇੱਕ ਤਰ੍ਹਾਂ ਦਾ ਐਗਜ਼ਾਮਪਲ ਲੈਂਦੇ ਹਾਂ, Punjab Police Constable ਦਾ ਪੇਪਰ 100 ਨੰਬਰਾਂ ਦਾ ਹੁੰਦਾ ਅਤੇ ਜਿਹੜਾ ਪੇਪਰ ਏ ਹੁੰਦਾ, ਠੀਕ ਹੈ, ਪੇਪਰ ਬੀ ਤਾਂ ਆਪਾਂ ਨੂੰ ਪਤਾ ਪੰਜਾਬੀ ਦਾ ਜਿਹੜਾ 50-50 ਨੰਬਰਾਂ ਦਾ ਹੁੰਦਾ, ਉਹ 'ਚੋਂ ਸਿਰਫ ਆਪਾਂ ਪਾਸ ਹੋਣਾ ਹੁੰਦਾ। ਅਤੇ ਆਪਾਂ ਇੱਕ ਜੇਲ੍ਹ ਵਾਰਡਨ ਦਾ ਪੇਪਰ ਲੈ ਕੇ ਚੱਲਦੇ ਹਾਂ, 120 ਨੰਬਰਾਂ ਦਾ ਹੁੰਦਾ। ਅਤੇ ਇਹਦੇ ਵਿੱਚ GK Punjab Police Constable ਦੇ ਵਿੱਚ ਆਉਂਦੀ ਹੈ GK 35 ਨੰਬਰਾਂ ਦੀ, ਅਤੇ ਇਹ 'ਚ ਮੈਨੂੰ ਐਗਜ਼ੈਕਟ ਨਹੀਂ ਸ਼ਾਇਦ, ਆਪਾਂ ਚਲੋ ਇੱਕ ਵਾਰੀ ਆਪਾਂ 40 ਨੰਬਰਾਂ ਦੀ ਜਾਂ 40 ਤੋਂ 45 ਨੰਬਰਾਂ ਦੀ ਮੰਨ ਕੇ ਚੱਲਦੇ ਹਾਂ ਕਿ GK ਆਉਂਦੀ ਆ। ਤਾਂ Punjab Police Constable ਦੇ ਵਿੱਚ 35 ਦੇ ਵਿੱਚੋਂ ਘੱਟੋ ਘੱਟ 20 ਤੋਂ ਜਿਹੜੇ ਹੈਗੇ 25 ਕੁਐਸਚਨ GK ਦੇ ਹੁੰਦੇ ਆ। ਅਤੇ ਇੱਧਰ ਵੀ ਇਹੀ ਸੇਮ ਚੀਜ਼ ਹੁੰਦੀ ਆ, ਘੱਟੋ ਘੱਟ ਤੁਸੀਂ ਲਾ ਲਓ 20 ਤੋਂ 22 ਕੁਐਸਚਨ ਜਿਹੜੇ ਹੈਗੇ ਆ GK ਦੇ ਆ, ਮਤਲਬ ਕਰੰਟ ਅਫੇਅਰ ਦੇ ਹੁੰਦੇ ਆ, ਠੀਕ ਆ। ਬਾਕੀ ਜਿਹੜੀ ਹੈਗੀ ਹਿਸਟਰੀ ਆ ਗਈ, ਇੰਡੀਅਨ ਜਿਹੜੀ ਹੈਗੀ ਪੋਲਿਟੀ ਆ ਗਈ ਅਤੇ ਇੰਡੀਅਨ ਜਿਹੜੀ ਵੈਸੇ ਆਪਣੀ ਪੰਜਾਬ GK ਆ ਗਈ, ਉਹ ਚੀਜ਼ਾਂ ਹੁੰਦੀਆਂ ਨੇ 2-2 ਤੋਂ 3-3 ਨੰਬਰ ਦੀਆਂ। ਪਰ ਜਿਹੜਾ ਕਰੰਟ ਅਫੇਅਰ ਦਾ ਵੇਟੇਜ ਹੈ ਉਹ ਹਰ ਵਾਰ ਹਰੇਕ ਪੇਪਰ 'ਚ ਤੁਸੀਂ ਕਿਸੇ ਵੱਡੀ ਪੋਸਟ ਦੀ ਤਿਆਰੀ ਕਰੋ, subinspector ਹੋ ਗਿਆ, ASI ਹੋ ਗਿਆ, ਠੀਕ ਹੈ, ਲੇਬਰ ਇੰਸਪੈਕਟਰ ਹੋ ਗਿਆ। ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰੋਗੇ, ਜਿਹੜਾ ਕਰੰਟ ਅਫੇਅਰ ਦੀ ਵੇਟੇਜ ਹੈ ਉਹ ਹਮੇਸ਼ਾ ਹੀ ਮਤਲਬ ਕਿ ਦੂਜੇ ਪੋਰਸ਼ਨ ਤੋਂ ਜ਼ਿਆਦਾ ਰਹੂਗੀ ਜਿਹੜੇ ਤੁਹਾਨੂੰ ਡਾਇਰੈਕਟ ਸਿਲੈਕਸ਼ਨ ਦਵਾਉਣਗੇ। ਹੁਣ ਮੈਂ ਜਿਹੜੇ ਤੁਹਾਨੂੰ ਸੋਰਸ ਦੱਸ ਰਿਹਾ, ਜਿਹੜੇ ਮੇਰੇ ਪਹਿਲਾਂ ਦੇ ਖੁਦ ਦੇ ਫੋਲੋ ਕਰੇ ਹੋਏ ਸੋਰਸ ਸੀਗੇ, ਠੀਕ ਹੈ। ਮੈਂ ਥੋੜ੍ਹੇ ਮਤਲਬ ਕਿ ਹਿੰਦੀ SSC ਦੇ ਚੈਨਲ ਜਿਹੜੇ ਜ਼ਿਆਦਾ ਦੇਖਦਾ ਹੁੰਦਾ ਸੀ ਜਦੋਂ ਮੈਂ ਆਪਣੀ ਤਿਆਰੀ ਕਰਦਾ ਹੁੰਦਾ ਸੀਗਾ, ਠੀਕ ਹੈ। ਪਰ ਅੱਜ ਕੱਲ੍ਹ ਆਪਾਂ ਜਿਹੜਾ ਹੈਗਾ ਫਾਲਤੂ ਮਤਲਬ ਕਿ ਨਹੀਂ ਪੜ੍ਹਨਾ। ਉਸ ਸਮੇਂ ਜਿਹੜਾ ਹੈਗਾ ਸਾਨੂੰ ਕੋਈ ਗਾਈਡੈਂਸ ਲਈ ਨਹੀਂ ਹੁੰਦਾ ਸੀ ਕਿ ਅਸੀਂ ਕੀ ਕੀ ਪੜ੍ਹਨਾ, ਕੀ ਕੀ ਨਹੀਂ ਪੜ੍ਹਨਾ। ਅਤੇ ਮੈਂ ਜਿਹੜੇ ਇਹ ਤੁਹਾਨੂੰ ਦੋ ਤਸਵੀਰਾਂ ਦਿਖ ਰਹੀਆਂ ਨੇ ਨਾ ਸਾਹਮਣੇ, ਸਕਰੀਨਸ਼ਾਟ ਲੱਗੇ ਹੋਏ ਦਿਖ ਰਹੇ ਨੇ, ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਫੋਲੋ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ ਕਿ ਗਗਨ ਸਰ ਨੇ, ਇਹ ਪੰਜਾਬ ਅੱਡਾ 24/7 'ਤੇ ਜਿਹੜਾ ਹੈਗਾ ਡੇਲੀ ਸਵੇਰੇ 9 AM ਜਿਹੜਾ ਹੈਗਾ ਮਤਲਬ ਕਿ ਕਰੰਟ ਅਫੇਅਰ ਦੀ ਕਲਾਸ ਲਾਉਂਦੇ ਨੇ, ਠੀਕ ਹੈ। ਇਹਨਾਂ ਤੋਂ ਤੁਸੀਂ ਆਪਣਾ ਜਿਹੜਾ ਕਰੰਟ ਅਫੇਅਰ ਲਾ ਸਕਦੇ ਹੋ। ਇਹਨਾਂ ਦੀ ਕਲਾਸ ਹੁੰਦੀ ਆ ਤਕਰੀਬਨ ਤਕਰੀਬਨ 45 ਤੋਂ 50 ਮਿੰਟਾਂ ਦੀ, ਠੀਕ ਹੈ। ਇਹ ਜਿਹੜੀ ਹੈਗੀ ਡੇਲੀ 9 ਵਜੇ 9 AM class ਲੱਗ ਜਾਂਦੀ ਆ ਅਤੇ ਇਹ ਡੇਲੀ ਕੋਈ ਮਤਲਬ ਕਿ ਸਟੈਟਿਕ ਪੋਰਸ਼ਨ ਦਾ ਵੀ ਇੱਕ ਅੱਧਾ ਟੋਪਿਕ ਜਿਹੜਾ ਕੰਪਲੀਟ ਕਰਵਾਉਂਦੇ ਨੇ, ਉਹ ਚਾਹੇ ਸ਼ਾਮ ਨੂੰ ਕਰਾਉਣ, ਚਾਹੇ ਦੁਪਹਿਰ ਨੂੰ ਕਰਾਉਣ। ਤੁਸੀਂ ਇਹਨਾਂ ਤੋਂ ਜਿਹੜਾ ਹੈਗਾ ਇਹ ਪੋਰਸ਼ਨ ਕੰਪਲੀਟ ਕਰ ਸਕਦੇ ਹੋ, ਠੀਕ ਹੈ। ਅਦਰਵਾਈਜ਼ ਜੇਕਰ ਤੁਸੀਂ ਰਿਕਾਰਡਡ ਕਲਾਸ ਦੇਖਣੀ ਹੈ ਕਿ ਸਰ ਅਸੀਂ ਜਲਦੀ, ਮਤਲਬ ਕਿ ਕਈ ਬੱਚਿਆਂ ਦਾ ਅਰਲੀ ਸ਼ਡਿਊਲ ਹੁੰਦਾ ਕਿ ਸਭ ਤੋਂ ਪਹਿਲਾਂ ਉਹਨੂੰ ਕਰੰਟ ਅਫੇਅਰ ਹੀ ਅਰੇਂਜ ਕਰਨੇ ਹੁੰਦੇ ਆ, ਮੇ ਵੀ ਹੋ ਸਕਦਾ ਤੁਸੀਂ ਅੱਜ ਦੀ ਕਲਾਸ ਨੂੰ ਕੱਲ੍ਹ ਮੋਰਨਿੰਗ 'ਤੇ ਸ਼ਿਫਟ ਕਰ ਲਓ। ਮਤਲਬ ਸਮਝੋ ਜੇ 28 ਤਰੀਕ ਹੈ, ਕੱਲ੍ਹ ਨੂੰ ਤੁਸੀਂ ਅੱਜ ਮਤਲਬ ਕਿ ਸਵੇਰ ਸਵੇਰੇ ਤੁਸੀਂ 27 ਵਾਲੇ ਕਰੰਟ ਅਫੇਅਰ ਲਾ ਲਓ, ਅੱਜ 28 ਵਾਲੇ ਕੱਲ੍ਹ ਨੂੰ 29 ਨੂੰ ਸਵੇਰੇ ਲਾ ਲਓ। ਅਦਰਵਾਈਜ਼ ਤੁਸੀਂ ਜਿਹੜਾ ਇਹ ਚੈਨਲ ਹੈ ਕਲਿਆਣੀ ਮੈਮ ਕਰੰਟ ਅਫੇਅਰਸ, ਠੀਕ ਹੈ, ਇਹ SSC ਮਤਲਬ ਸੈਂਟਰ ਲਈ ਚੈਨਲ ਹੈ, ਪਰ ਇਹਦੇ ਵਿੱਚ ਵੀ ਮਤਲਬ ਕਿ ਕਰੰਟ ਅਫੇਅਰ ਹਰੇਕ ਚੈਨਲ 'ਤੇ ਸੇਮ ਹੀ ਹੁੰਦੇ ਨੇ, ਇੱਕ ਦੋ ਕਰੰਟ ਅਫੇਅਰਸ ਨੂੰ ਛੱਡ ਕੇ, ਠੀਕ ਹੈ। ਇਹ 20 ਤੋਂ 22 ਮਿੰਟ ਦੀ ਕਲਾਸ ਹੁੰਦੀ ਹੈ, ਇਹ ਰਿਕਾਰਡਡ ਹੁੰਦੀ ਹੈ ਅਤੇ ਇਹਦੇ ਵਿੱਚ ਵੀ ਇੰਨੀ ਹੀ ਡਿਟੇਲ ਨਾਲ ਕਰਵਾਇਆ ਜਾਂਦਾ, ਬਸ ਇਹ ਲਾਈਵ ਹੋ ਜਾਂਦੀ ਕਲਾਸ, ਇਹ ਰਿਕਾਰਡਡ ਹੁੰਦੀ ਹੈ। ਅਤੇ ਤੁਸੀਂ ਜਾਂ ਫਿਰ ਇਹਨਾਂ ਦੋਵਾਂ ਚੈਨਲਾਂ 'ਚੋਂ ਇੱਕ ਚੈਨਲ ਨੂੰ ਫੋਲੋ ਕਰ ਲਓ। ਅਤੇ ਮੈਂ ਤੁਹਾਨੂੰ ਇਹਨਾਂ ਦੋਵਾਂ ਚੈਨਲਾਂ 'ਚੋਂ ਮੈਂ ਤੁਹਾਨੂੰ 100% ਸ਼ੋਰਟੀ ਨਾਲ ਕਹਿਣਾ, ਅਗਰ ਤੁਸੀਂ ਇਹ ਦੋ ਹੀ ਚੈਨਲ ਫੋਲੋ ਕਰਦੇ ਹੋ ਤਾਂ ਤੁਹਾਡੇ ਕਰੰਟ ਅਫੇਅਰ ਕਿਸੇ ਤੋਂ ਬਾਹਰ ਨਹੀਂ ਜਾਂਦੇ। ਚਾਹੇ ਤੁਸੀਂ ਇਹਨਾਂ 'ਚੋਂ ਇੱਕ ਇੱਕ ਸੋਰਸ ਨੂੰ ਫੋਲੋ ਕਰ ਸਕਦੇ ਹੋ, ਜਿਹੜਾ ਮਰਜ਼ੀ ਸੋਰਸ ਜਿਹੜਾ ਹੈਗਾ ਤੁਸੀਂ ਫੋਲੋ ਕਰ ਲਓ, ਇਹਨਾਂ ਦੋਵਾਂ ਦੇ ਵਿੱਚੋਂ ਵਿੱਚੋਂ ਤੁਹਾਡਾ ਕਰੰਟ ਅਫੇਅਰ ਕਦੇ ਬਾਹਰ ਨਹੀਂ ਆਊਗਾ, ਠੀਕ ਹੈ। ਸੌਰੀ, ਥੋੜ੍ਹਾ ਜਿਹਾ ਮੇਰਾ ਅੱਜ ਤਬੀਅਤ ਖਰਾਬ ਸੀ, ਪਰ ਜਿਹੜੀ ਵੀਡੀਓ ਬਣਾਉਣੀ ਸੀ ਬੱਚਿਆਂ ਦੇ ਲਈ ਉਹ ਜ਼ਿਆਦਾ ਜ਼ਰੂਰੀ ਆ। ਅਤੇ ਹੁਣ ਆਪਾਂ ਚੱਲਦੇ ਆਪਣੀ ਨੈਕਸਟ ਸਲਾਈਡ 'ਤੇ। ਹੁਣ ਆਪਾਂ ਗੱਲ ਕਰਦੇ ਹਾਂ ਮੈਥ ਅਤੇ ਰੀਜਨਿੰਗ ਬਾਰੇ। ਮੈਥ ਅਤੇ ਰੀਜਨਿੰਗ ਹੁਣ ਆਪਾਂ ਕਿਸੇ ਵੀ, ਚਲੋ PTSSB ਦੇ ਪੇਪਰਾਂ 'ਚ ਮੈਥ ਅਤੇ ਰੀਜਨਿੰਗ ਬਹੁਤ ਘੱਟ ਆਉਂਦੀ ਹੈ, ਪਰ ਉਹ ਥੋੜ੍ਹੀ ਟਫ ਹੁੰਦੀ ਆ। ਆਪਾਂ ਟਫ ਦੀ ਵੀ ਗੱਲ ਕਰਾਂਗੇ ਅਤੇ ਜੇ ਆਪਾਂ ਪੰਜਾਬ ਪੁਲਿਸ ਦੀ ਮੰਨੀਏ ਤਾਂ ਮੈਥ ਅਤੇ ਰੀਜਨਿੰਗ ਬਹੁਤ ਮਤਲਬ ਕਿ ਈਜ਼ੀ ਲੈਵਲ ਦਾ ਹੁੰਦਾ। ਅਤੇ ਹੁਣ ਜੇ ਆਪਾਂ ਕਾਂਸਟੇਬਲ ਦੇ ਪੇਪਰ 'ਚ ਮੰਨ ਕੇ ਚੱਲੀਏ, ਉਹਦੇ ਵਿੱਚ 20 ਨੰਬਰਾਂ ਦਾ ਮੈਥ ਅਤੇ 20 ਨੰਬਰਾਂ ਦੀ ਹੁੰਦੀ ਹੈ ਰੀਜਨਿੰਗ, ਸਿੱਧੇ 40 ਨੰਬਰ ਨੇ। ਅਗਰ ਤੁਸੀਂ ਇਹ 40 'ਚੋਂ 38 ਜਾਂ 39 ਨੰਬਰ ਸਕੋਰ ਕਰ ਲੈਂਦੇ ਹੋ ਉਹਦਾ, ਠੀਕ ਹੈ, ਤਾਂ ਜਿਹੜੀ ਤੁਹਾਡੀ ਸਿਲੈਕਸ਼ਨ ਆ ਉਹ ਪੱਕੀ ਹੈ, ਕਿਉਂਕਿ ਤੁਸੀਂ GK 'ਚੋਂ ਇੰਨੇ ਨੰਬਰ ਨਹੀਂ ਆਉਂਦੇ, ਠੀਕ ਹੈ। ਤਾਂ ਇਹਦੇ ਲਈ ਤੁਸੀਂ ਜਿਹੜੇ ਇਹ ਕਿਹੜੇ ਕਿਹੜੇ ਸੋਰਸ ਫੋਲੋ ਕਰ ਸਕਦੇ ਹੋ, ਇਹ ਸਾਰਾ ਕੁਛ YouTube 'ਤੇ ਇਹਨਾਂ ਦਾ ਬਿਲਕੁਲ ਫ੍ਰੀ ਆਫ ਕੋਸਟ ਪਿਆ। ਮੈਂ ਸਿਰਫ ਤੁਹਾਨੂੰ ਉਹੀ ਚੀਜ਼ਾਂ ਦੱਸ ਰਿਹਾ ਜਿਹੜੀਆਂ ਤੁਹਾਨੂੰ ਫ੍ਰੀ ਆਫ ਕੋਸਟ YouTube ਤੋਂ ਮਿਲ ਜਾਣਗੀਆਂ, ਠੀਕ ਹੈ। ਕੋਰਸ ਅਗਰ ਤੁਸੀਂ ਲੈ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਕੋਈ ਕੋਰਸ ਉਹਨਾਂ ਦਾ ਜਿਹੜਾ ਹੈਗਾ ਫੋਲੋ ਕਰ ਲਓ, ਤੁਸੀਂ ਕੋਈ ਪਰਚੇਜ਼ ਕਰੋ ਤਾਂ ਉਹ ਤੋਂ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਸ਼ਡਿਊਲ ਆਪਦਾ ਤਿਆਰ ਕਰਕੇ ਸਟੱਡੀ ਕਰੋ, ਠੀਕ ਹੈ। ਚਾਹੇ ਤੁਸੀਂ ਲਾਈਵ ਲਓ, ਚਾਹੇ ਤੁਸੀਂ ਰਿਕਾਰਡਡ ਜਿਹੜਾ ਹੈਗਾ ਬੈਚ ਲਓ। ਪਰ ਅਗਰ ਤੁਸੀਂ YouTube ਤੋਂ ਫ੍ਰੀ ਆਫ ਕੋਸਟ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਅਰੋੜਾ ਕਲਾਸਿਸ ਬਠਿੰਡਾ ਭਰਿਓ, ਉਹਨਾਂ ਦੀਆਂ ਪਲੇਅਲਿਸਟਾਂ ਤੁਹਾਨੂੰ ਮਿਲ ਜਾਣਗੀਆਂ ਮੈਥ ਦੀਆਂ, ਰੀਜਨਿੰਗ ਦੀਆਂ। ਇਸ ਤਰੀਕੇ ਨਾਲ ਹੀ ਪ੍ਰਤਾਪ ਅਕੈਡਮੀ, ਠੀਕ ਹੈ, ਅਤੇ ਅੰਕੂ ਸਰ ਹੋ ਗਏ ਮੈਂ ਪੰਜਾਬ ਅੱਡਾ ਵਾਲੇ, ਅਤੇ ਗਗਨ ਸਰ ਹੋ ਗਏ ਮੈਥ ਬਾਈ ਗਗਨ ਸਰ, ਇਹ SSC ਦੇ ਨੇ। ਥੋੜ੍ਹਾ ਜਿਹਾ ਹਾਈ ਲੈਵਲ ਦਾ ਮੈਥ ਅਗਰ ਕਰਨਾ ਤੁਸੀਂ, ਅਗਰ ਆਪਦਾ ਜਿਹੜਾ ਹੈਗਾ ਪੰਜਾਬ ਲੈਵਲ ਦਾ ਮੈਥ ਤੁਸੀਂ ਕੰਪਲੀਟ ਕਰ ਰੱਖਿਆ ਤਾਂ ਤੁਸੀਂ ਗਗਨ ਸਰ ਤੋਂ, ਅਦਿੱਤਿਆ ਰਾਜਨ ਸਰ ਤੋਂ ਅਤੇ ਰਾਕੇਸ਼ ਜਾਦਵ ਸਰ ਤੋਂ, ਇਹਨਾਂ ਤੋਂ ਜਿਹੜਾ ਹੈਗਾ ਆਪਣਾ ਮੈਥ ਦਾ ਸਿਲੇਬਸ ਕੰਪਲੀਟ ਕਰ ਸਕਦੇ ਹੋ। ਅਤੇ ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਰੀਜਨਿੰਗ ਦੀ। ਹੁਣ ਤੁਸੀਂ ਜੇ ਰੀਜਨਿੰਗ ਮਹਿੰਦਰ ਸਰ ਹੋ ਗਏ, ਠੀਕ ਹੈ, ਇਹ ਸ਼ਾਇਦ ਅਰੋੜਾ ਵਾਲੇ 'ਚ ਨੇ, ਸ਼ਾਇਦ ਪੰਜਾਬ 20 ਅੱਡਾ 47 ਨੇ, ਇਹ ਮੈਨੂੰ ਐਗਜ਼ੈਕਟ ਨਹੀਂ ਪਤਾ। ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਫੋਲੋ ਕਰ ਸਕਦੇ ਹੋ, YouTube ਤੋਂ ਤੁਹਾਨੂੰ ਫ੍ਰੀ ਆਫ ਕੋਸਟ ਮਿਲ ਜੂਗਾ। ਅਤੇ ਰੀਜਨਿੰਗ ਬਾਏ ਸਾਹਿਲ ਤਿਵਾੜੀ, ਠੀਕ ਹੈ, ਇਹਨਾਂ ਤੋਂ ਤੁਸੀਂ ਜਿਹੜੀ ਹੈਗੀ ਰੀਜਨਿੰਗ ਅਤੇ ਮੈਥ ਫ੍ਰੀ ਆਫ ਕੋਸਟ ਜਿਹੜਾ ਹੈਗਾ YouTube ਦੇ ਉੱਤੇ ਕੰਪਲੀਟ ਕਰ ਸਕਦੇ ਹੋ। ਇਹ ਤੁਹਾਨੂੰ ਮਤਲਬ ਕਿ ਬਿਲਕੁਲ ਬੈਸਟ ਸੋਰਸ ਨੇ ਇੱਕ ਤਰੀਕੇ ਦੇ, ਆਪਾਂ ਤੁਹਾਡੇ ਨਾਲ ਕਹਿ ਸਕਦੇ ਹਾਂ ਕਿ ਤੁਸੀਂ ਬੈਸਟ ਸੋਰਸ ਬਿਲਕੁਲ ਮਤਲਬ ਕਿ ਫ੍ਰੀ ਤਰੀਕੇ ਨਾਲ ਤੁਸੀਂ ਇਹਨਾਂ ਤੋਂ ਜਿਹੜਾ ਹੈਗਾ ਆਪਦਾ ਸਿਲੇਬਸ ਕੰਪਲੀਟ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ GK ਦੀ ਹੋ ਗਈ, ਹਿਸਟਰੀ ਦੀ ਹੋ ਗਈ ਅਤੇ ਪੋਲਿਟੀ ਦੀ ਹੋ ਗਈ। ਇੱਥੇ ਮੈਂ ਜਿਹੜਾ ਹੈਗਾ ਆਪਣੇ ਚੈਨਲ ਦੀ ਆਪਾਂ ਜਿਹੜੇ ਹੈਗੀ ਇਮੇਜ ਲਾਈ ਹੈ, ਇਹ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਆਪਣੇ ਚੈਨਲ ਫੋਲੋ ਕਰੋ ਜਾਂ ਤੁਸੀਂ ਕੋਈ ਹੋਰ ਚੈਨਲ ਜਿਹੜਾ ਹੈਗਾ ਫੋਲੋ ਕਰੋ। ਜਿੱਥੋਂ ਤੁਹਾਨੂੰ ਮਤਲਬ ਕਿ ਸਹੀ ਡਾਟਾ ਮਿਲ ਰਿਹਾ, ਤੁਸੀਂ ਜਿਹੜਾ ਹੈਗਾ ਉੱਥੋਂ ਕਿਸੇ ਵੀ ਚੈਨਲ ਨੂੰ ਫੋਲੋ ਕਰ ਸਕਦੇ ਹੋ। ਹੁਣ ਆਪਾਂ ਜਿਹੜੀ ਪੰਜਾਬ, ਆਪਾਂ ਜੇ ਹੁਣ ਪੰਜਾਬ ਹਿਸਟਰੀ ਜਾਂ ਪੋਲਿਟੀ ਦੀ ਗੱਲ ਕਰੀਏ, ਆਪਾਂ ਜਿਹੜੀ ਪਹਿਲਾਂ ਹੁਣ ਪੰਜਾਬ ਜਿਹੜੀ ਹੈਗੀ GK ਕਰ ਰਹੇ ਹਾਂ, ਅਤੇ ਇਹ ਤੋਂ ਬਾਅਦ ਆਪਾਂ ਜਿਹੜੀ ਸਟਾਰਟ ਕਰ ਲੈਣੀ ਹੈ ਪੋਲਿਟੀ। ਪੋਲਿਟੀ ਆਪਾਂ ਅਗਸਤ ਦੇ ਆਹ ਆਪਣਾ ਨੈਕਸਟ ਮੰਥ ਦੀ ਪਹਿਲੀ ਤਰੀਕ ਤੋਂ ਆਪਾਂ ਸਟਾਰਟ ਕਰ ਲਾਂਗੇ। ਅਗਸਤ ਦੇ ਵਿੱਚ ਵਿੱਚ ਆਪਣੀ ਪੰਜਾਬ GK ਜਿਹੜੀ ਪੰਜਾਬ ਹਿਸਟਰੀ ਹੈ, ਇਹਦੇ ਵਿੱਚ ਆਪਾਂ ਪੰਜਾਬ GK, ਠੀਕ ਹੈ, ਸਾਰੀ A to Z ਹੀ ਕਰ ਲਈ, ਜਿਵੇਂ ਹੋ ਗਈ ਜੋਗ੍ਰਾਫੀ ਹੋ ਗਈ, ਆਪਣੀ ਇਕੋਨਮੀ ਹੋ ਗਈ, ਹਿਸਟਰੀ ਹੋ ਗਈ, ਇਹ ਪੰਜਾਬ ਦਾ ਆਪਾਂ ਜਿਹੜਾ ਹੈਗਾ ਸਾਰਾ ਕੁਛ ਆਪਾਂ ਕੰਪਲੀਟ ਕਰ ਰੱਖਿਆ। ਬਸ ਹੁਣ ਮੋਟੇ ਮੋਟੇ ਜਿਹੜੇ ਟੋਪਿਕਸ ਆਪਣੇ, ਜਿਵੇਂ ਲਿਟਰੇਚਰ ਹੋ ਗਿਆ, ਆਰਕੀਟੈਕਚਰ ਹੋ ਗਿਆ, ਮਿਊਜ਼ੀਅਮ ਹੋ ਗਏ, ਗੁਰਦੁਆਰੇ ਹੋ ਗਏ, ਉਹ ਸਾਰਾ ਕੁਛ ਆਪਣੀਆਂ ਹੁਣ ਕਲਾਸਾਂ ਜਿਹੜੀਆਂ ਹੈਗੀਆਂ ਰੈਗੂਲਰ ਚੱਲ ਰਹੀਆਂ ਨੇ। ਤੁਸੀਂ ਇੱਥੋਂ ਜਾ ਕੇ ਆਪਣੀ ਪੰਜਾਬ GK complete ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਨਹੀਂ, ਤੁਸੀਂ ਨਹੀਂ ਫੋਲੋ ਕਰਨਾ ਚਾਹੁੰਦੇ ਤਾਂ ਜਿੱਥੋਂ ਵੀ ਤੁਸੀਂ ਫੋਲੋ ਕਰਨਾ ਤੁਸੀਂ ਉੱਥੋਂ ਕਰੋ, ਪਰ ਤੁਸੀਂ ਪੰਜਾਬ GK ਜਿਹੜੀ ਇਹ ਮਤਲਬ ਕਿ ਸਾਈਡ ਨਹੀਂ ਕਰ ਸਕਦੇ। ਅਗਰ ਤੁਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਇਹ ਪੰਜਾਬ GK ਕਰਨੀ ਹੀ ਪਊਗੀ, ਠੀਕ ਹੈ। ਪੋਲਿਟੀ ਜਿਹੜੀ ਆਪਾਂ ਨੈਕਸਟ ਮੰਥ ਸਟਾਰਟ ਕਰ ਦਾਂਗੇ, ਥਿਊਰੀ ਵਾਈਜ਼ ਤੁਹਾਡੇ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਪੋਲਿਟੀ ਤੁਹਾਡੀ ਕੰਪਲੀਟ ਕਰਵਾ ਦਾਂਗੇ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕੰਪਿਊਟਰ ਬਾਰੇ, ਇੰਗਲਿਸ਼ ਬਾਰੇ ਅਤੇ ਪੰਜਾਬੀ ਜਿਹੜਾ ਪੇਪਰ ਬੀ ਹੈ। ਹੁਣ ਕੰਪਿਊਟਰ ਬਾਰੇ ਅਗਰ ਤੁਸੀਂ ਤਿਆਰੀ ਕਰ ਰਹੇ ਹੋ ਪਹਿਲਾਂ ਤੋਂ ਹੀ, ਚਾਹੇ ਤੁਸੀਂ ਨਵੇਂ ਹੋ ਤਾਂ ਵੀ ਤੁਹਾਨੂੰ ਪਤਾ ਹੀ ਹੋਊ, ਇਹ ਦੱਸਣ ਦੀ ਲੋੜ ਨਹੀਂ ਕਿ ਪੋਜ਼ੀਟਿਵ ਵਾਈਬ ਸਰ ਵਾਲੇ ਸਰ ਹੈਗੇ ਆ ਜਿਹੜੇ ਬਲਜਿੰਦਰ ਸਰ, ਠੀਕ ਹੈ, ਇਹਨਾਂ ਤੋਂ ਬੈਸਟ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਕੰਪਿਊਟਰ ਕਰਵਾਉਂਦਾ ਹੋਊਗਾ। ਅਤੇ ਇਹਨਾਂ ਦੇ ਹੁਣ ਇੱਕ ਸੋਨੀਆ ਮੈਮ ਨੇ, ਉਹ ਇੰਗਲਿਸ਼ ਕਰਵਾ ਰਹੇ ਨੇ ਅਤੇ ਪੰਜਾਬੀ ਪੇਪਰ ਬੀ ਵੀ ਇਹ ਸਾਰਾ ਆਪ ਹੀ ਕਰਵਾ ਰਹੇ ਨੇ, ਠੀਕ ਹੈ। ਤੁਸੀਂ ਇਹਨਾਂ ਦਾ ਕੋਈ ਵੀ ਔਨਲਾਈਨ ਕੋਰਸ ਲੈ ਲਿਓ, ਅਦਰਵਾਈਜ਼ ਤੁਹਾਨੂੰ ਜਿਹੜਾ ਹੈਗਾ ਵੈਸੇ ਕੰਪਿਊਟਰ ਦੀਆਂ ਇੱਕ ਇਹਨਾਂ ਦੀ ਪਲੇਲਿਸਟ ਆ, 77 ਤੋਂ 77 78 ਕਲਾਸਾਂ ਨੇ ਉਹਦੇ ਵਿੱਚ, ਅਤੇ ਇੰਗਲਿਸ਼ ਦੀ ਵੀ ਮੈਡਮ ਰੋਜ਼ ਜਿਹੜੇ ਹੈਗੇ ਲਗਾ ਰਹੇ ਨੇ, ਅਤੇ ਪੰਜਾਬੀ ਦਾ ਪੇਪਰ ਵੀ ਲਈ ਵੀ ਸਰ ਨੇ ਜਿਹੜੇ ਇਹ ਕਲਾਸਿਸ ਲਗਾਈਆਂ ਹੋਈਆਂ ਨੇ। ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਕਿ ਕੰਪਿਊਟਰ ਲਈ ਤੁਸੀਂ ਸਰ ਦਾ ਇੱਕ ਕੋਰਸ ਪਰਚੇਜ ਕਰ ਲਿਓ, 1000 ਕੁ ਰੁਪਏ ਦਾ ਕੋਰਸ, ਉਹਦੇ ਵਿੱਚ ਮੇਬੀ ਹੋ ਸਕਦਾ ਪੰਜਾਬੀ ਵਾਲਾ ਬੈਚ ਵੀ ਇਨਕਲੂਡ ਹੋਵੇ। ਅਤੇ ਇਸ ਤੋਂ ਬਾਹਰ ਬਲਜਿੰਦਰ ਸਰ ਦੇ ਕਰਵਾਏ ਹੋਏ ਸਿਲੇਬਸ ਤੋਂ ਬਾਹਰ ਕੰਪਿਊਟਰ ਦਾ ਕੋਈ ਵੀ ਜਿਹੜਾ ਹੈਗਾ ਪੋਰਸ਼ਨ, ਕੋਈ ਵੀ ਕੁਐਸਚਨ ਬਾਹਰ ਨਹੀਂ ਆਊਗਾ ਤੁਹਾਨੂੰ। ਤੁਸੀਂ ਬਲਜਿੰਦਰ ਸਰ ਤੋਂ ਉਹਦਾ ਕੰਪਿਊਟਰ, ਇੰਗਲਿਸ਼ ਅਤੇ ਪੰਜਾਬੀ ਬੀ ਪੇਪਰ ਇਹ ਕੰਪਲੀਟ ਕਰ ਲਓ। ਇਸ ਤੋਂ ਬਾਹਰ ਤੁਹਾਨੂੰ ਕੁਛ ਵੀ ਨਾ ਕਿਤੋਂ ਕਰਨ ਦੀ ਜ਼ਰੂਰਤ ਆ, ਤੁਸੀਂ ਬੇਚਿੰਤਤ ਹੋ ਕੇ ਆਪਦਾ ਕੰਪਿਊਟਰ ਅਤੇ ਇਹ ਤਿੰਨੇ ਸਬਜੈਕਟ ਇੱਕ ਬਲਜਿੰਦਰ ਸਰ ਦੇ ਜਿਹੜਾ ਹੈਗਾ ਚੈਨਲ ਤੋਂ ਤੁਸੀਂ ਕਰ ਸਕਦੇ ਹੋ। ਅਤੇ ਇਹਨਾਂ ਦੇ ਜਿਹੜੇ ਹੈਗੇ PDF ਪੂਡੀਐਫ ਵੀ ਜਿਹੜੇ ਹੈਗੇ ਸਰ ਕਲਾਸ ਪੁਆਇੰਟ 'ਤੇ ਪਾ ਦਿੰਦੇ ਆ, ਜਾਂ ਆਪਣਾ ਜਿਹੜਾ ਹੈਗਾ ਇਹਨਾਂ ਦੇ ਟੈਲੀਗ੍ਰਾਮ ਚੈਨਲ 'ਤੇ ਮਿਲ ਜਾਂਦੀਆਂ ਨੇ। ਅਤੇ ਬਾਕੀ ਆਪਾਂ ਬਲਜਿੰਦਰ ਸਰ ਨੂੰ ਇੰਨਾ ਕੁ ਮਤਲਬ ਕਿ ਐਪਰੀਸ਼ੀਏਟ ਕਰ ਸਕਦੇ ਹਾਂ ਕਿ ਸਰ ਹਰੇਕ ਆਪਣੇ ਮੁੱਦੇ 'ਚ ਹਰੇਕ ਆਪਣੇ ਬੱਚਿਆਂ ਦਾ ਮਤਲਬ ਕਿ ਸਾਥ ਦਿੰਦੇ ਨੇ, ਠੀਕ ਹੈ। ਕੋਈ ਵੀ PSSSB ਦੇ ਵਿਰੁੱਧ ਕੋਈ ਧਰਨਾ ਹੋਵੇ ਜਾਂ Punjab Police Constable 2024 ਦਾ ਜਿਵੇਂ ਰਿਜ਼ਲਟ ਆਇਆ ਸੀ, ਉਹਨਾਂ ਲਈ ਜਿਹੜੇ ਹੈਗੇ ਸਰ ਬੱਚਿਆਂ ਦੇ ਲਈ ਨਾਲ ਖੜ੍ਹੇ, ਠੀਕ ਹੈ। ਇਹ ਮਤਲਬ ਕਿ ਸਰ ਦਾ ਵੈਸੇ ਹੀ ਬਹੁਤ ਮਤਲਬ ਕਿ ਇੱਕ ਤਰ੍ਹਾਂ ਦਾ ਪੋਜ਼ੀਟਿਵ ਇੰਪੈਕਟ ਹੈ ਪੰਜਾਬ ਦੇ ਸਟੂਡੈਂਟਸ 'ਤੇ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਇਨਫੋਰਮੇਸ਼ਨ ਹੈ ਇਹ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ ਕਿ ਜਿਹੜੇ ਬੱਚੇ ਪੰਜਾਬ ਪੁਲਿਸ ਦੀ ਜਾਂ ਜੇਲ੍ਹ ਵਾਰਡਨ ਜਾਂ ਪੰਜਾਬ ਦੇ ਹੋਰ ਪੇਪਰਾਂ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.